ਕੀਤਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ
ਬਹੁਤ ਵਧੀਆ ਹੋਵੋਗੇ।
ਤੇ ਸ਼ੁਰੂ ਕਰਦੇ ਆ ਅੱਜ ਦਾ ਵਲੌਗ।
ਵਲੌਗ ਅੱਜ ਦਿਨ ਬਹੁਤ ਖੁਸ਼ੀਆਂ ਵਾਲਾ।
ਖੁਸ਼ੀਆਂ ਤੇ ਭਾਗਾਂ ਵਾਲਾ ਦਿਨ ਆ। ਓਹੋ,
ਕੀ ਹੋਇਆ?
ਨੌ ਹੀ ਉਖਾੜ ਲਿਆ, ਵਿੱਚੋਂ ਹੀ ਤੋੜ ਲਿਆ।
ਦੂਜਾ ਤਾਂ ਨਹੀਂ ਪੱਟਿਆ ਗਿਆ ਸੀ?
ਨਹੀਂ ਨਹੀਂ, ਬਾਹਰ ਛੱਡ ਦੇ। ਚਾਹ ਪੀ, ਨੋਤੀ ਖਾ ਲਓ, ਨੋਤੀ ਭੂਆ ਕੋਲ। ਆਪਾਂ ਤੁਹਾਨੂੰ ਇਹ ਦੱਸਦੇ ਸੀ ਵੀ ਜਿਹੜਾ ਅੱਜ ਦਾ ਦਿਨ ਆ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਆ।
ਮਾਮੂ ਆ ਜਾ।
ਸਤਿ ਸ੍ਰੀ ਅਕਾਲ ਜੀ।
ਮੈਂ ਤਾਂ ਪਰਨੇ ਬੰਨੀ ਜਾਂਦਾ।
ਐਵੇਂ ਲੜਾਦਾ ਸਾਡੇ ਨਾਲ ਇਹ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੈਂ ਪਰਨੇ ਬੰਨੀ ਜਾਂਦਾ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ?
ਵਧੀਆ ਜੀ। ਇਹ ਕੀ ਆ?
ਚਲੋ ਆ ਕੰਮਣੀ ਪਿਆ, ਉਹਦੇ ਨਾਲ ਹੀ ਬੰਨ ਦਿਆਂਗੇ। ਆ ਜਾ ਭਾਬੀ। ਚੱਲ ਆ ਜਾ। ਦੇਖੋ ਲੈ ਫੋਨ ਲੈ
ਲਿਆਓ, ਉਹਦੇ ਛੱਡ ਲੈਂਦੀ, ਉਹਦੇ ਆਏ ਛੱਡ ਲੈਂਦੀ ਨਾਲ ਹੀ।
ਆ ਗਿਆ ਕੈਮਰੇ ਵਾਲਾ ਭਾਈ, ਕੈਮਰੇ ਵਾਲਾ।
ਆ ਵੱਡੀ ਕੰਮਣੀ ਕਰ ਭਾਬੀ, ਇਹ ਤੇ ਗੰਢ ਬਣ ਆ ਬੜੀ। ਬਸ ਐਡੀ ਕੀ ਐਡੀ ਕੁ।
ਇਹ ਸਰਟੀਫਿਕੇਟ ਸੀ।
ਪਹੁੰਚ ਗਿਆ। ਅੱਛਾ, ਬੰਦਾ ਹੀ ਜਾਂਦਾ। ਚੱਲ, ਚੱਲੇਗਾ ਨਾਲ।
ਆ ਦੀਦੀ, ਇਹਦੇ ਵਾਸਤੇ ਵੀ ਤੋੜ ਕੇ ਦੇ ਦੇਣਾ, ਇਹਦੇ ਵੀ ਬੰਨਣਾ।
ਠੀਕ ਹੈ ਚਲ।
ਚੱਕ ਲੈ ਬੰਨ। ਇਹਨਾਂ ਗੰਢ ਪਾ ਦੇ, ਇੱਕ ਖੜ ਜਾ, ਗੰਢ ਹੀ ਲਾ ਦੇ।
ਠੀਕ ਹੈ।
ਇਹਦੇ ਨਾਲ ਹੀ ਬੰਨਦੇ ਹਨਾ, ਇਹਦੇ ਨਾਲ ਹੀ ਬੰਨਦੇ ਜਾਊ। ਚੱਕ, ਨਹੀਂ ਇਹ ਬੰਨਦੇ ਹੈ। ਹਾਂ, ਇਹਦੇ ਨਾਲ ਪੱਕਾ ਕਰ ਦੇਣਾ ਤੇ ਆਹ ਨਾਲ
ਕੱਢ ਦੇਣੀ। ਨਹੀਂ ਨਹੀਂ, ਆਪੇ ਦੇ।
ਫੜ ਫੜ ਫੜੀ।
ਇੱਧਰ ਪਾ ਬੰਨ ਕੇ ਦੇ।
ਆਈ ਦੇ, ਆਈ ਦੇ, ਆਈ ਦੇ।
ਪੇਟੀ ਤੇ ਲੱਗੀ, ਪੇਟੀ ਤੇ ਆ ਕਿਹਦੇ ਵਾਸਤੇ ਆ?
ਇਹ ਦੋਨਾਂ ਕੁੰਡਿਆਂ,
ਦੋਨਾਂ ਕੁੰਡਾਂ, ਦੋਨਾਂ ਕੁੰਡਾਂ, ਦੋਨਾਂ ਕੁੰਡਾਂ।
ਮੈਂ ਰਸਤਾ ਪਤਾ ਹੋਊਗਾ।
ਚਲ ਇੱਕ ਗੰਢ ਹੋ ਗਈ।
ਆ ਗੱਦੇ ਵੀ ਜੰਮਦੇ ਆ।
ਨੋ ਵੱਡੇ ਕਰਕੇ ਰੱਖੀ ਦੀ ਨਿਕਲੇ।
ਲੈ ਆ ਬੰਦ। ਹਾਂ, ਕਸ ਇਹਨੂੰ ਵੀ ਉਹ ਬੰਨ ਦੇ, ਆ ਬੰਨ ਦੇ ਫਿਰ।
ਸਮਾਨ ਤਾਂ ਆ ਜੂਗਾ।
ਮੂਰੇ ਨਹੀਂ ਬੰਨੀ ਦੀ।
ਮੂਰੇ ਬੰਨਣਾ ਨਹੀਂ ਹੈਗਾ, ਆਹੀ ਦੋ ਆਸੇ ਪਾਸੇ।
ਇੱਕ ਉਧਰਲੇ ਪਾਸੇ ਕਰ। ਨਹੀਂ, ਇੱਕ ਮੂਹਰੇ ਤਾਂ ਬੰਨੀ ਜਾਊਗੀ, ਇੱਥੇ ਤਾਂ ਵੀ।
ਫਿਰ ਇੱਥੇ ਬੰਨ ਦਿਓ।
ਇੱਕ ਇੱਥੇ
ਫਿਰ ਇੱਥੇ ਹੀ ਬੰਨ ਦਿਓ ਇੱਕ।
ਬਰਨਾਲਾ।
ਇੱਕ ਹੀ ਆ ਇਹਦੇ, ਇੱਕ ਹੀ ਬੰਨ ਦੋ।
ਇੱਕ ਹੀ ਬੰਨ ਦਿਓ।
ਇੱਕ ਬਾਹਲਾ ਦੇ ਪ੍ਰੈਸ ਵਾਲੇ ਨਾਲ ਹੀ ਬੰਨ ਦੋ।
ਇੱਕ ਹੀ ਬੰਨ ਦਿਓ ਪ੍ਰੈਸ।
ਇੱਕ ਪ੍ਰੈਸ ਵਾਲੇ ਨਾਲ ਬੰਨ ਦੋ।
ਸੋਲ ਪੱਤੀ
ਜਿਹੜਾ ਫਿਰ ਉਹਦੇ ਦੋ ਕੁੰਡਿਆਂ
ਸੋਲ ਪੱਤੀ ਤੋਂ ਐ ਸੜਕ ਨਿਕਲਦੀ ਹੈ।
ਕੋਈ ਨਹੀਂ, ਉਧਰ ਸਹੀ ਹੈ।
ਹਾਂ, ਖੁੱਡੀ ਕਲਾਂ।
ਕਿਉਂਕਿ
ਨਹੀਂ, ਉਹ ਬੈਠੇ ਖੁੱਡੀਆਂ ਤੋਂ ਇੱਧਰ ਬੈਠੇ ਆ ਨੇੜੇ।
ਹਾਂਜੀ, ਉਹ ਜਿਹੜੇ ਦੂਜੇ ਚੱਕੇ ਜਾਂਦੇ ਨੇ, ਉਹਨਾਂ ਨਾਲ ਬੰਨੇ ਜਾਂਦੇ।
ਹੁਣ ਇਹ ਆਉਂਦੀਆਂ ਹੀ ਆਈਆਂ।
ਹਾਂਜੀ, ਹੁਣ ਇਹ ਇੱਕ ਹੀ ਆਉਂਦਾ, ਇੱਕ ਹੀ ਕੁੰਡਾ।
ਇੱਧਰ ਨਹੀਂ, ਇੱਧਰਲੀ ਸਾਈਡ ਆਊਗਾ, ਇੱਧਰਲੀ ਸਾਈਡ ਆਹ ਹਸਪਤਾਲ ਲੰਘ ਕੇ ਤੇ ਅਗਲੇ ਪਾਸੇ ਆਊਗਾ ਪੋਲਟਰੀ ਫਾਰਮ।
ਪਿੱਟਾਂ ਤੇ ਰਹਿ ਗਈ ਸੀ ਬੰਨਣ ਵਾਲੀ ਹੁਣ।
ਨਹੀਂ, ਉਹ ਤਾਂ ਬੰਨੀ ਹੋਈ ਆ, ਫਿਰ ਥੱਲੇ ਰਹਿ ਗਈ ਸੀਗੀ। ਅਸੀਂ ਕਿਹਾ ਚੱਲ ਇੱਥੇ ਬੰਨ ਦਿੰਨੇ ਆ।
ਚਲੋ ਇੱਕ ਵਾਰੀ ਸਾਰੇ ਬੰਨ ਦੋ, ਕੋਈ ਮਨ ਚ ਆਏ ਨਾ ਰਹਿ ਜੇ ਵੀ ਰਹਿ ਗਈ ਕਮੀ ਪੇਸ਼ੀ।
ਇਕੱਠੇ ਚੱਲ ਵੜਾਂਗੇ, ਉਹ ਜਿਹੜਾ ਬਾਈਪਾਸ ਤੇ ਰੋਡ ਮੇਨ ਰੋਡ ਤੇ।
ਹੋ ਗਈ ਡਨ।
ਖੁੱਡੀ ਕਲਾਂ।
ਦੀ ਤਾਜੂ ਸੁੱਤੀ ਪਈ ਹੈ।
ਹਾਂ।
ਮਾਸੀ ਦੇ।
ਪਈ ਆ, ਦੇਖ।
ਸਾਡੀ ਕਿਊਟੀ ਪਾਈ ਹੈ, ਕਿਊਟੀ ਪਾਈ।
ਭੈਣ ਕੇ ਖੰਡ ਪਾਠ ਨਹੀਂ।
ਵਿਚੋਲਾ ਸਾਹਿਬ।
ਵਿਚੋਲੇ ਨੂੰ ਏਦਾਂ ਕੀ ਵੀ ਲਾਉਣੇ ਆ।
ਬਲੌਗ 'ਚ ਵਿਚੋਲਾ ਸਾਹਿਬ ਉਦਾਂ ਭਾਈ।
ਸਾਹ ਵੀ ਲਾਉਣੇ ਪਿੱਛੇ ਰਿਸਪੈਕਟ ਵੀ ਪੂਰੀ ਕਰਨੀ ਹੈ।
ਵਿਚੋਲਾ ਸਾਹਿਬ, ਵਿਚੋਲਾ ਸਾਹਿਬ, ਉਹ ਕਹਿੰਦੀ ਰਿਸਪੈਕਟ ਲਾਉਣੀ ਆ।
ਜੀਜਾ ਜੀ।
ਮੈਂ ਕਿਹਾ ਕਿਤੇ ਚੋਰੀ।
ਅੜੀ ਲੱਗਣਾ ਨੇ ਅੱਜ ਹੀ ਜਾਣਗੇ ਕਿ ਵਿਆਹ ਉੱਥੇ ਮਿਲਣੇ?
ਲੱਗੀਆਂ ਤੇ
ਹੈਲੋ।
ਅੱਜ
ਵਿਆਹ ਲਿਆ।
ਆ ਗਈ।
ਇਹਦੇ 'ਚ ਪਾ ਲਓ।
ਨਹੀਂ, ਮੇਰੀ ਗੱਲ ਸੁਣੀ ਜੋਤ? ਹਾਂਜੀ। ਮਿਲਣੀ ਹੈਗੀ ਆ?
ਹਾਂ, ਇਹਦੇ 'ਚ ਆ ਮਾਸੀ ਦਾ ਸੂਟ ਇਹਦੇ 'ਚ ਵਾੜ ਦੇਣਾ ਮਾਸੀ ਦੇ।
ਹਾਂ, ਬਸ।
ਚਲੋ, ਆਹ ਦੇਖ ਲਓ ਯਾਰ, ਸਾਰੇ ਲਾਲੀ ਦੇ ਸੂਟ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਬਹੁਤ ਸੋਹਣੇ ਆ ਪੁੱਤ।
ਤੇ ਆਹ ਕੋਟੀ ਦੇ ਸ਼ਾਲ ਹੋ ਗਈ ਤੇ ਫੁਲਕਾਰੀ ਭਾਬੀ ਕੱਢ ਲਈ ਬਾਹਰ।
ਖੜ ਜਾਓ, ਖੜ ਜਾਓ, ਦੱਸ ਦੇ, ਇੱਕ ਮਿੰਟ ਰੁਕੋ, ਪਹਿਲਾਂ ਸੈਟਿੰਗ ਕਰ ਲੈਂਦੇ ਵੀਰਪਾਲ।
ਬਸ ਠੀਕ ਆ ਪੁੱਤ।
ਸਹੀ ਕਰੋ।
ਕਿਹੜਾ ਸ਼ੁਰੂ ਕਰਦੇ ਰੱਖ ਕੇ ਇੱਕ।
ਨਹੀਂ ਨਹੀਂ, ਰੱਖੀ ਜਾਂਦੀ।
ਚਲੋ।
ਉਹ ਤਾਂ ਮੰਮੀ ਹਜੇ ਅੰਦਰ ਪਿਆ ਆ। ਦੇਖ ਲਓ ਮਾਸੀ ਹੁਣ।
ਦੇਖ ਲੈ ਪੁੱਤ।
ਆ ਲਾਲੀ ਦੇ ਸਾਰੇ ਸੂਟ ਆ, ਵਿੱਚ ਸਵਾਏ ਹੋਏ ਆ, ਅੱਧੇ ਅਨਸਟਿਚ ਆ। ਆ ਲਾਲੀ ਦੀ ਕੋਟੀ ਤੇ ਸ਼ਾਲ, ਇੱਕ ਫੁਲਕਾਰੀ ਆ, ਬਾਗ ਆ, ਉਹ ਮੈਨੂੰ ਲੱਗਦਾ ਇਹਦੇ ਵਿੱਚ ਹੀ ਆ ਬਾਗ
ਬਹੁਤ ਸੋਹਣੇ ਆ ਪੁੱਤ, ਮਹਾਰਾਜ ਭਾਗ ਲਾਵੇ।
ਤੇ ਆ ਹੈਗੇ ਆ ਚਾਰ ਲਾਗੜਾਂ ਦੇ ਸੂਟ, ਉਹ ਹੈਗਾ ਦਾਦੀ ਸੱਸ ਦਾ ਸੂਟ ਆ, ਪੰਜ ਕਾਪੜੀ ਆ, ਆ ਭਰਾ ਦਾ ਕੁੜਤਾ ਪਜਾਮਾ ਆ, ਮਾਸੀ ਦੇ ਮਾਸੀ ਦਾ ਸੂਟ, ਮਾਸੜ ਦਾ ਕੁੜਤਾ ਪਜਾਮਾ ਤੇ ਖੇਸ, ਸ਼ਾਲ ਤੇ ਕੋਟੀ ਮਾਸੀ ਦੀ।
ਠੀਕ ਹੈ, ਬਹੁਤ ਵਧੀਆ ਪੁੱਤ, ਬਹੁਤ ਮਹਾਰਾਜ ਭਾਗ ਲਾਵੇ, ਵਧੀਆ ਪੁੱਤ, ਬਹੁਤ ਸੋਹਣਾ ਸਾਰਾ ਕੁਛ ਹੀ।
ਡਰਾਈਵਰ ਹੀ ਹੈ ਇਹਦਾ।
ਫੜ ਜਾ, ਫੜ ਜਾ।
ਫਿਰ ਰੋੜ ਕੇ ਜਾਊ ਕਿੱਥੋਂ ਤੱਕ ਤਾਂ।
ਰੋੜ ਕੇ ਜਾਊ।
ਹਲਾ ਬੈਠ ਕੇ ਬੈਠ ਕੇ ਉੱਠ ਕੇ ਫਿਰ ਪਾਸੇ ਨਾ
ਮਾੜਾ ਪਹਿਲੇ ਗੱਲ ਖੜ ਜਾ, ਖੜ ਜਾ। ਥੋੜਾ ਜਿਹਾ ਘੁਮਾਈਆ ਬਦਲ।
ਪਹਿਲਾਂ ਲਵਾਰੀ ਵੇਖੋ। ਮੈਨੂੰ ਪਤਾ, ਮੈਂ ਚੱਕ ਕੇ ਘੁੰਮ ਜਾ, ਮੈਂ ਹੀ ਕੰਮ
ਚੱਕ ਕੇ ਬਾਬਾ ਪੈਰ ਨੂੰ ਤੋੜਦੀ।
ਮੈਨੂੰ ਪਤਾ, ਮੈਂ ਜਾ ਕੇ ਹੀ ਕੰਮ ਕਰਦਾ। ਚੜ ਜੂ।
ਚੱਲ ਲਾ ਤਾਂ ਕਰ।
ਚਾਲੇ ਵੀ ਹੈ ਪਹਿਲੇ, ਚਾਲੇ ਵੀ ਆ।
ਕੁਛ ਨਹੀਂ ਹੈ, ਖਾਲੀ ਹੈ ਤਾਂ ਉਵੇਂ ਹੀ।
ਚਲੋ ਚੱਕੋ ਥੱਲੇ ਮਗਰੋਂ, ਚੱਕ ਲੋ।
ਚਲੋ ਵੀ ਓਏ।
ਚੱਕ ਲੋ ਯਾਰ ਬੰਨੋ। ਬੱਲੇ ਬੱਲੇ, ਚੱਕੋ ਚੱਕੋ ਚੱਕੋ।
ਬਸ ਬਸ, ਚੱਕ ਕੇ ਚੜਾਇਓ।
ਚੱਕ ਕੇ, ਚੱਕ ਕੇ, ਚੱਕ ਕੇ ਰੱਖੋ, ਜਿੰਨਾ ਚਿਰ ਰੇੜੂ ਚਾਲੇ ਨਹੀਂ ਚੱਲਦੇ। ਆਹ ਸੌਖਾ ਉਹ ਭੋਲੇ ਦਾ ਆ, ਭੋਲੇ ਦਾ ਸੌਖਾ।
ਹਾਂ ਹਾਂ, ਮੂੰਹ ਐ ਨੂੰ ਕਰ ਦਿਓ ਇਹਦਾ।
ਇੱਧਰ ਨੂੰ।
ਸਾਈਡ ਸਾਈਡ ਤੇ ਲਾ ਦਿਓ, ਇੱਧਰ ਨਹੀਂ ਲੱਗਣੀ, ਸਿੱਧੀ ਨਾਲ।
ਚੱਕ ਕੇ ਕਰਨੇ, ਚੱਕ।
ਸਿੱਧੀ ਲੱਗੂਗੀ ਨਾਲ।
ਮੁੜ ਕੇ ਪੇਟੀ ਲਾ ਕੇ ਮੁੜ ਕੇ ਪਿੰਡ ਉੱਤੇ ਆ ਜਾਣਗੇ ਨਾ।
ਆ ਗਾਂ ਲੈ ਜਾ ਪਹਿਲਾਂ ਮਾੜੀ, ਗਾਂ ਲੈ ਜਾ ਇਹਨੂੰ।
ਤੇਰਾ ਰੋੜ ਕੇ ਗਾਂਹ ਤੇ ਲਿਜਾਓ।
ਗਾਂ ਲਿਆਓ, ਇੱਥੇ ਨਾ ਮੋੜੋ।
ਐ ਚੱਕ ਕੇ ਨਹੀਂ ਜਾਣੀ।
ਉਹ ਨੇੜੇ ਲੈ ਜਾ।
ਨੇੜੇ ਲੈ ਜਾ ਪਰ।
ਫਿਰ ਇਧਰੋਂ ਕਰ ਬਈ, ਇੱਧਰ ਨੂੰ।
ਆਈ ਲੈ ਜਾ।
ਸਿੱਧੀ ਰੱਖ, ਸਿੱਧੀ।
ਚੱਲ ਇੱਥੇ ਲੈ ਜਾ, ਲੈ ਜਾ।
ਚੱਲ ਬਸ ਹੁਣ ਘੁਮਾ ਹੁਣ ਮਾੜੀ ਮੋਟੀ ਹੋ
ਹੁਣ ਘੁਮਾ ਲਓ।
ਉਹਦੇ ਨਾਲ।
ਪਹਿਲਾਂ ਬਈ ਬੈੱਡ ਚੜਨਗੇ ਤਾਂ ਪੇਟੀ ਚੜੂਗੀ।
ਪੇਟੀ ਚੜਾਊਗਾ।
ਪੇਟੀ ਚੜ ਕੇ ਤੇ ਬੈੱਡ ਪੇਟੀ ਦੇ ਨਾਲ ਲੱਗ ਜਾਣਗੇ ਬਸ।
ਕੰਮ ਹੋਰ ਨਾਲ ਉਹ ਤਾਂ ਬੰਨ ਹੋਰ ਲਾ ਕੇ।
ਹੋਰ ਉਹ ਕਰ ਦੇ ਬੈੱਡ।
ਯਾਰ ਇਹਨੂੰ ਬੰਨ ਲਓ।
ਹੋਰ ਉਹਨਾਂ
ਉਹ ਢੋ ਵੀ ਲਾਉਣੀ ਹੈ ਨਾਲ, ਇੱਧਰ ਦਾ ਢੋ ਲੱਗ ਜੂ।
ਐ ਕਰ, ਐ ਨੂੰ ਅਲਮਾਰੀ ਕਰਕੇ ਢੋ ਵੀ ਸਿੱਧੀ ਲਾ
ਹਾਂ, ਵਿੱਚ ਲੈ ਜਾ।
ਲਾ ਦੇ ਗੱਦਾ ਲਾਉਣਾ, ਗੱਦਾ ਲਾ ਦਿਓ।
ਨਾਲ ਲਾ ਦੇ ਇੱਧਰ ਜਮਾ।
ਢੋਲਾ ਲੱਗ ਜੂ।
ਲੱਗ ਜੂ ਬਹੁਤ ਥਾਂ।
ਢੋ ਮਗਰੋਂ ਰੱਖਦਾ, ਪਿੱਛੇ ਲਾ ਦੇ ਪਹਿਲਾਂ।
ਉਹ ਨਾਲ ਲੱਗ ਜੂ।
ਇੱਧਰ ਆ ਜੂ ਫਿਰ, ਪੇਟੀ ਇੱਧਰ ਆ ਜੂ।
ਪੇਟੀ ਦਾ ਇੱਧਰ ਆ ਜੂ, ਕੋਈ ਚੱਕਰ ਨਹੀਂ।
ਢੋ ਰੱਖ ਜੋ ਯਾਰ, ਪਤਾ ਕਿਹੜਾ ਪਹਿਲਾਂ ਬੈੱਡ ਲਾ ਲੈਂਦੇ।
ਉੱਪਰ ਦਾ ਫਿਰ ਟਿੱਕੇ ਰੱਖਿਆ ਕਿਵੇਂ?
ਤੇ ਰੱਖੀ ਜਾਊਗੀ।
ਓਏ ਤਾਂ ਮਿਣੀ ਆ ਯਾਰ।
ਆਹ ਸੌਖਾ ਆ ਭੋਲੇ।
ਵਾਲ ਨਾ ਕਰ ਮਸਾਂ ਸੈੱਟ ਕੀਤੇ ਅਸੀਂ।
ਆ ਕੁੰਡੇ ਫੜਾ ਦੇ। ਭਰੀ ਆ।
ਵਾਲ ਭੋਰੇ ਵਾਲੇ ਆਏ।
Hi baby.
ਤੂੰ ਸੂਟ ਐ ਨਹੀਂ ਪਾਲਿਆ ਜਾਣਾ ਨਹੀਂ।
ਮੈਂ ਵੀ
ਨਹੀਂ ਨਹੀਂ।
ਮੇਰੇ ਪੁੱਤ ਦਾ ਛਾਂ ਕਿੱਥੇ ਜਾਊਗਾ? ਹੁਣ ਪੁੱਤ ਤੇ ਜਾਵਾਂਗੇ ਛਾੜਾ ਕੁਛ।
ਹੱਥ ਮਾੜਾ ਹੁੰਦਾ। ਕੋਈ ਨਹੀਂ, ਸਾਫ਼ ਕਰ ਦਿੰਦੇ ਆ। ਫੜਾ ਮੈਨੂੰ।
ਇੱਕ ਮਿੰਟ ਭਾਬੀ ਨਾਲ। ਪੇਟੀ ਜਗ੍ਹਾ ਨਹੀਂ ਹੋਣੀ ਆ ਹੈ। ਪੇਟੀ ਪੇਟੀ ਦਾ ਨਹੀਂ ਜਗ੍ਹਾ। ਉਹ ਨਾ ਉਹ ਵੀ ਬੂਟ ਪਿਆ ਭਾਬੀ ਉਹਦੇ। ਇਹ ਬੈਠਾ ਬੁੱਟਾ ਦੀ।
ਉਹ ਸਹੀ ਕਹਿੰਦਾ, ਉਹਨੂੰ ਕਾਟ ਆ ਚੱਕੀ ਮਾੜੇ
ਸਿੱਧਾ ਹੀ ਲਾ ਕੇ ਵੇਖ, ਸਿੱਧਾ ਹੀ ਲੱਗੂਗਾ।
ਟਰੈਕਟਰ ਲੈ ਜਾਂਦੇ ਆ।
ਲੈ ਜਾਂਦੇ। ਰਾਤਾਂ ਨੂੰ ਕੱਢਿਆ ਨਾ ਪਹਿਲਾਂ, ਮੈਂ ਤਾਂ ਇਹਦੇ ਚ ਰੱਖੂੰਗਾ ਰਾਸ਼ਨ ਦਾ ਭੂਆ ਦਾ ਸਮਾਨ।
ਤੇ ਲੈ ਉੱਪਰ ਰੱਖ ਲੈਂਦੇ।
ਹੋਰ ਲਿਆਓ ਹਜੇ ਘੱਟ ਹੈ।
ਹਾਏ, ਵਾਲ ਕਿੱਥੇ ਦੀ ਦੇ ਉਹ ਤਾਂ ਪਾਣਾ ਰੱਖ ਦੇ ਵਿੱਚ।
ਰੱਖਿਆ ਨਹੀਂ ਉਹਨੇ।
ਸਾਡਾ ਤਾਜੂ ਉੱਠ ਖੜਿਆ ਜੀ।
ਮੈਂ ਵੀ ਕਿ ਭੂਈ ਦਾ ਚਵਾਨ ਦੇਖਣਾ ਜੀ ਜਾਂਦੇ ਆ ਓਏ, ਮੈਂ ਭੂਈ ਦਾ ਚਵਾਨ ਦੇਖਣਾ ਜੀ।
ਬਾਦੂ ਨੀਂਦੀ ਨੀਂਦੀ ਕਾਲੀ ਹੈ ਨਾ।
ਦੇਖੀ ਦੇਖੀ, ਕਹੀਂ ਚੱਕ।
ਆਉਣਾ ਮੇਰੇ ਕੋਲੇ।
ਚੱਕ। ਇਹ ਹਜੇ ਤਾਂ ਖੜ ਜਾ।
ਨਹੀਂ ਕੱਲ ਬਾਹਰ ਬੂਟ ਆਇਆ ਨਹੀਂ।
ਇਹ ਕੀ ਕਰਨਾ ਆਊਗਾ? ਹਜੇ ਤਾਂ ਖੜ ਜਾ, ਇਹ ਤਾਂ।
ਅੱਛਾ, ਮੈਂ ਕਿਹਾ ਆਈ ਜਾਣ ਊਂ ਹੀ ਆਇਆ ਕਿਹੜਾ।
ਤੇ ਹੋਰ ਆਪਾਂ ਤੈਨੂੰ
ਅੱਛਾ, ਨਾਲ ਜਾਣ ਜੀ ਨੇ, ਠੀਕ ਆ, ਓਕੇ।
ਲਓ ਬਈ, ਸਮਾਨ ਰੱਖਤਾ ਆਪਾਂ ਸਾਰਾ।
ਬਸ ਇੱਕ ਆਪਣਾ ਪ੍ਰੈਸ ਵਾਲਾ ਟੇਬਲ ਤੇ ਇੱਕ ਗੱਦਾ ਰਹਿ ਗਿਆ।
ਗੰਢ ਤਾਂ ਉਹ ਗੜੜੀ ਤਾਂ ਉਹਨੇ ਲੈ ਕੇ ਜਾਣੀ ਆ ਵਿਚੋਲਾ ਸਾਹਿਬ ਨੇ।
ਹੋਰ ਕੀ ਨੇ ਹੋਣਾ ਇੱਕੋ ਤਾਂ ਹੀ। ਵੀਰੇ ਦੀ ਬਣਾਵਾਂ ਕਿੱਧਰ ਪਿਆ?
ਧੱਕਾ ਖੋਲ ਕੇ ਵੇਖ ਲੈ ਮਾੜਾ ਜਿਹਾ, ਚੱਕ ਲੈ ਇਹਨੂੰ ਤਾਂ। ਕਿੰਨਾ ਕੁ ਭਾਰਾ ਉਹ ਪ੍ਰੈਸ ਵਾਲਾ ਮੇਜ਼?
ਭਾਰਾ ਤਾਂ ਹੈਗਾ, ਫਿਰ ਡਾਲੇ ਤੇ ਲੋਟ ਆ ਜੂਗਾ।
ਤੇਰੀਆਂ ਖੜ ਜਾ ਰੱਖਣ ਦੇ ਥੱਲੇ।
ਪਤਾ ਨਹੀਂ ਉੱਤੇ ਕੀ, ਕਦੀ ਇੱਧਰੋਂ ਫੋਨ ਜਾਈ ਜਾਵੇ, ਕਦੀ ਉੱਧਰੋਂ ਫੋਨ ਜਾਈ ਜਾਵੇ। ਬਾਈ ਪੱਠੇ ਵੱਢਣ ਗਿਆ ਤੇ ਰਾਤ ਨੂੰ ਅੱਠ ਵਜੇ ਘਰੇ ਵੜਿਆ। ਕਹਿੰਦਾ ਪੱਠੇ ਵੱਢਣ ਗਿਆ ਸੀਗਾ, ਬੀਜਣ ਗਿਆ ਸੀ, ਹੁਣ ਆਇਆ ਅੱਠ ਵਜੇ ਅੱਧੀ ਰਾਤ ਨੂੰ। ਉਹ ਕਹਿੰਦਾ ਮੈਂ ਕੀ ਕਰਾਂ, ਮੈਨੂੰ ਫੋਨ ਹੀ ਆਈ ਜਾਂਦੇ।
ਉਹ ਤੂੰ ਪਹਿਲਾਂ ਵੰਗਾ ਪਵਾ।
ਵੰਗਾ ਨਹੀਂ, ਵੰਗਾ ਵੰਗਾ ਮਤਲਬ ਇੱਧਰ ਉਹ ਵਾਲਾ, ਉਹ ਵਾਲਾ।
ਇਹ ਤੋਂ ਬਾਅਦ ਆਏ
ਇਹਨੂੰ ਤੂੰ ਕੱਲੇ
ਹੋਰ ਕਿਹੜੇ ਭਾਈ ਨੇ ਤਿਆਰ ਹੋਣਾ?
ਤਿਆਰ ਆ ਸਾਰੇ ਜੀ, ਨਾਤੇ ਵੇ ਆ ਵੈਸੇ ਤਾਂ।
ਉਹ ਸਿਵਲ ਵਰਦੀਆਂ ਚ ਸੀਗਾ।
ਮੇਰੇ ਨਸੀਬ ਚ ਆਂਟੀ ਨੂੰ ਹੀ ਤੂੰ ਕੁੜੀ ਆਂਦੀ ਮੈਂ ਵੀ ਨਾ ਆਹ ਪੱਟੀ ਤੇ ਚੜ ਕੇ ਉਹੀ ਚੜੂਗੀ।
ਕਹਿੰਦੀ ਹੈ ਨਾ, ਉਹ ਕਹਿੰਦੀ ਮੈਂ ਕੋਲ ਪਿੱਛੇ ਰਵਾਂ।
ਇੱਕ ਲੱਖ ਇੱਕ ਦੀ ਗੱਲ ਆ।
ਮੈਂ ਵੀ ਸਹੀ ਆ। ਬਾਏ।
ਭੂਆ ਦਾ ਸਮਾਨ ਛੱਡੇ ਕਰਨੀ ਹੈ।
ਤੁਰੇ ਤੋਂ ਗੱਗੂ, ਤੁਰੇ ਤੋਂ ਬਣਾਈ।
ਉਹ ਤਾਂ ਪਿਓ ਖਵਾ ਦਿਓ।
ਮੁੰਡਿਆਂ ਨੂੰ ਖਵਾਉਣਾ ਸੀ ਮਾੜਾ ਮਾੜਾ।
ਮੰਮੀ ਬਾਵਾ ਸਾਰਾ ਲੈ ਆਈ।
ਭਾਬੀ ਭਾਬੀ ਜਿਹੜੀ ਗੜਬੀ ਚ ਗੁੜ ਲਿਆ ਕੇ ਰੱਖ ਸਾਰਾ ਖਾਣਾ।
ਤਿੰਨ ਡਲੀਆਂ ਸੀ, ਪਤਾ ਨਹੀਂ ਦੋ।
ਕਿੰਨੀਆਂ ਸੀ ਭਾਬੀ?
ਉਹ ਲਿਆਉਣੀ ਮੰਮੀ ਹੋਰ।
ਨਾ ਹੋਰ ਲਿਆਉਣੀ ਚੱਲ ਤਾਂ।
ਦੋ ਤਿੰਨ ਸੀਗੀਆਂ ਵੱਡੀਆਂ ਵੱਡੀਆਂ, ਖਾ ਗਏ।
ਗੁੜ ਵੀ ਸੰਦੀ ਆ।
ਮਾੜਾ ਮਾੜਾ ਖਾਣ ਨੂੰ ਗਿਆ। ਮਾੜਾ ਹੀ ਖਾਦਾ ਤਾਂ ਬਾਈ। ਚਲੋ ਮੈਂ ਡਾਲੇ ਚ ਬਹਿਣਾ, ਵੀਡੀਓ ਬਣਾ ਰਿਹਾ ਮੇਰੀ, ਮੈਂ ਉੱਤਰ ਕੇ ਚੜ।
ਗੱਗੂ ਬਣਾ ਦੇ ਰੀਲ।
ਪਾਣੀ ਗੜ ਵੀ ਲ- ਲੱਸੀ।
ਅੱਛਾ, ਤਾਂ ਚੜਨਾ ਸੀ, ਮੈਂ ਤਾਂ ਪਾਸੇ ਕਿਤੇ ਸੀ ਉੱਤਰ, ਮੈਂ ਤਾਂ ਡਾਲੇ ਤੇ ਬਹਿ ਕੇ ਜਾਣਾ।
ਤੁਰੇ ਤੋਂ ਬਣਾਉਣੀ ਹੈ ਵੀਡੀਓ ਤਾਂ।
ਹੂੰ ਹਾਂ, ਤੁਰੇ ਤੋਂ।
ਇੰਨੇ ਰੀਲ ਬਣਾ ਪਹਿਲਾਂ ਪਾਣੀ।
ਚਲੋ।
ਪਹਿਲਾਂ ਪਾਣੀ ਪਾਉਂਦੀਆਂ ਦੀ ਰੀਲ ਬਣਾ ਦੇ।
ਗੁੜ ਤੇ ਚੱਲ ਖਵਾਤਾ ਉੱਪਰ।
ਤੋਰੇ ਤੋਰੇ ਤੇ ਪਾਉਣਾ ਕਿ
ਪੂਰੇ ਤੇ, ਪੂਰਲੇ ਟਾਇਰਾਂ ਤੇ ਪਾਉਣਾ।
ਪੂਰ ਲਿਆ ਤੇ
ਬੈਠਾ ਬਾਈ ਕਿ ਨਹੀਂ ਬੈਠਾ?
ਬਹਿ ਗਿਆ ਬਾਈ।
ਟਾਈਮ ਹੋ ਗਿਆ।
ਆ ਜਾ ਅੰਮੀ।
ਜਾ ਮੰਮੀ, ਬਾਅਦ ਚ ਖਾ ਲਈ। ਪਾਤਾ ਪਾਤਾ।
ਓਕੇ ਆ।
ਮੈਂ ਵੀਰਨ ਕਿੱਥੇ ਲਾਉਣਗੇ?
ਵਧੀਆ ਗੱਡੀ ਚ।
ਗੱਡੀਆਂ ਦੀ ਵੀ ਬਣਾਣੀ।
ਉਤਰਿਆ ਵੀਰੇ, ਉਤਰਿਆ।
ਗੁੜ ਗੁੜ ਨਹੀਂ ਰਹਿ ਨਹੀਂ ਕੋਈ। ਜੱਗ ਭਰ ਲਿਆ।
ਕਾਰਾਂ ਦੋਵੇਂ ਲਿਜਾਣੀਆਂ। ਉਹ ਨਹੀਂ ਨਹੀਂ, ਉਹਦੇ ਤੇ ਜਾਊਗਾ।
ਕਿੰਨਾ ਕੈਂਟਰ ਤੇ ਚੜ ਜੂਗਾ।
ਆ ਜਾਣਗੇ ਮਗਰ, ਬਹਿ ਜਾਓ ਦੋ ਜਾਣੇ।
ਮੈਂ ਵੀ ਰਤਨ ਇਹ ਦਿਲ ਕੋ ਨਹੀਂ ਬੇਜੂਗਾ ਮੂਰੇ, ਤਿੰਨ ਜਣੇ ਵਿਚਾਲੇ ਬਹਿ ਜਾਣਗੇ, ਦੋ ਜਣੇ ਪਿੱਛੇ ਬਹਿ
ਦੋ ਲੈ ਜਾਓ ਗੱਡੀਆਂ ਫਿਰ।
ਨਹੀਂ ਨਹੀਂ, ਆ ਹੀ ਜਾਣਗੇ। ਖੁਸ਼ ਇੱਕ ਆ ਲੈ ਜਾਓ ਨਾ।
ਨਹੀਂ, ਆਈ ਜਾਣੀ ਹੈ, ਆਈ ਜਾਣੀ।
ਨਹੀਂ, ਇੱਕ ਚ ਹੀ ਜਾ।
ਹਾਂ, ਰਿੱਕੀ ਵੀ ਹੋਊਗਾ ਬਰਨਾਲੇ ਉਹ ਤਾਂ।
ਚਲੋ ਬਾਏ ਕਰਦੇ ਆਪਾਂ ਹੁਣ।
ਚੱਲ ਭਤੀਜੇ ਮੇਰੇ ਦੋਨੋਂ ਮੇਰੇ ਸਮਾਨ ਕੋਲੇ ਬੈਠ ਗਏ।
ਹਾਂ, ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ, ਸਹੀ ਟਾਈਮ।
ਸਹੀ ਟਾਈਮ ਤੇ ਗਏ ਆ।
ਇਹ ਸਵਾਈ ਵਧੀਆ ਹੋ ਗਈ।
ਸਹੀ ਸਹੀ ਆਈ।
ਅੱਛਾ, ਤੁਹਾਨੂੰ ਚਾਹ ਕਰੂ।
ਤੇਰੇ ਯਾਰ।
ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਸ਼ਾਂਤੀ ਨਾਲ ਐਂ ਦੀ ਚੱਲ ਬਸ, ਬਠਿੰਡੇ ਵੀ ਜਾਣਾ ਆਪਾਂ ਸਿੱਧਾ।
ਅੱਛਾ, ਇੱਧਰ ਦੀ ਬਾਹਰੇ ਬਾਹਰ।
ਹਾਂ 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 ਹਾਂ, ਮਗਰਲੇ ਬੰਦੇ ਦਾ ਔਖਾ ਹੋਏਗਾ।
ਮਗਰਲੇ ਬੰਦੇ ਦੇ ਤੇ ਜਾਈ ਹੁੰਦਾ।
ਨਹੀਂ ਨਹੀਂ, ਐ ਤਾਂ ਤੇਜ਼ ਕਰ ਦਿੰਦੇ ਆ, ਦੋ ਮਿੰਟ ਰੁਕ ਬਸ, ਠੰਡੀ ਹੋ ਜੂਗੀ।
ਹੁਣ ਚੱਲਣ ਦੇ ਮੜੀ ਫੇਰ।
ਹਾਂ, ਸਾਸ ਦਾਮਣ ਤੇਰੀਆਂ ਭਾਬੀਆਂ ਚੀਰੇ ਵਾਲਿਆ ਵੇ, ਜਿਨ੍ਹਾਂ ਦੇ ਮਨ ਵਿੱਚ ਚਾ, ਦਿਲਾਂ ਦੇ ਵਿੱਚ ਵਸ ਰਹੀਏ। ਚੀਰੇ ਵਾਲਾ ਫਿਰ ਪ੍ਰਾਹੁਣਾ ਨਾ, ਉਹ ਜਦੋਂ ਸਾਲੂ ਆ ਤੇ ਉਹ ਫਿਰ ਆਪਾਂ
ਨਹੀਂ, ਆਪਣੇ ਹੁਣ ਕੁੜੀ ਦਾ ਆਪਾਂ
ਹਾਂ, ਕੁੜੀ, ਹਾਂ, ਆਪਾਂ ਚੀਰੇ ਵਾਲਾ ਫਿਰ ਪ੍ਰਾਹੁਣੇ ਨੂੰ ਆਂਦੀਆਂ ਚੀਰੇ ਵਾਲਾ।
ਚਲ ਕੋਈ ਨਹੀਂ, ਬਾਤ ਘੱਟ ਹੋ ਜਾਂਦੀ ਆ।
ਚੱਲ ਬਾਤ ਘੱਟ
ਨਹੀਂ, ਫਿਰ ਇਹ ਗਿਣਦੇ ਉਧਰ ਵੀ ਵਾਲੀ।
ਹਾਂ, ਉਧਰ।
ਗਿਆਰਾਂ ਤੋਂ ਅਸੀਂ ਸ਼ੁਰੂ ਕਰਾਂਗੇ ਤਾਂ ਟ੍ਰੇਨਿੰਗ ਹੀ ਚੱਲੀ ਜਾਂਦੀ ਆ।
ਟ੍ਰੇਨਿੰਗ ਉਹਦੀਆਂ ਭਾਬੀਆਂ।
ਹਲੇ ਵੀਰਪਾਲ ਟ੍ਰੇਨਿੰਗ ਦੇ ਰਹੀ ਹੈ ਮੰਮੀ ਹੋਰਾਂ ਨੂੰ।
ਹਾਂ,
ਜਿਨ੍ਹਾਂ ਦੇ ਮਨ ਵਿੱਚ ਚਾ ਸਾਲੂ ਵਾਲੀ ਆਖਣਾ।
ਹਾਂ, ਚੱਲ ਸਾਲੂ ਵਾਲਾ।
ਅੜਕ ਜਾਂਦੀ।
ਹੋ ਗਈ, ਤੂੰ ਅੜਕ ਜਾਂਦੀ ਆ ਦੂਜੀ ਨੂੰ ਉਹਦੀ।
ਹੁਣ ਭਾਈ ਇੱਥੋਂ ਵਾਲੀਆਂ ਭਾਬੀਆਂ ਦਾ ਕਹਿ।
ਹਾਂ।
ਹਾਂ।
ਪਤਾ ਇੱਥੇ ਜਾਣਾ।
ਹਾਂ।
ਪਤਾ ਬਾਰੇ
ਨਾ, ਉੱਪਰ ਤੇ ਵਾਲੇ ਫਿਰ ਪਹਿਲਾਂ ਸਾਨੂੰ ਤੇਰੀਆਂ ਭਾਬੀਆਂ, ਚੱਲ ਆਹੀ ਕਹਿੰਦੇ।
ਅੜੀ ਧੁੱਪ ਨਹੀਂ ਵਾਲੀ ਉੱਥੇ ਜੇ ਕਰਕੇ।
ਸਾਸ ਦਾਮਣ ਤੇਰੀਆਂ ਭਾਬੀਆਂ ਸਾਲੂ ਵਾਲੀਏ ਨੀ, ਜਿਨ੍ਹਾਂ ਦੇ ਮਨ ਵਿੱਚ ਚਾ, ਦਿਲਾਂ ਦੇ ਵਿੱਚ ਵਸ ਰਹੀਏ। ਗੀਤ ਬਹੁਤ ਬੋਲ ਆਉਂਦਾ ਵਿੱਚ।
ਹਾਂ, ਪਹਿਲਾਂ ਵੀ ਆਪਣੇ ਤਾਂ ਰਲਦਾ ਹੀ।
ਹਾਂ, ਰਲਦਾ ਸੀ। ਤੈਨੂੰ ਤੂੰ ਚੀਰੇ ਵਾਲੀਆ ਵੇ, ਆ ਕੇ ਤਾਂ ਸਾਵੇ ਸੁਧ ਦਿਲਾਂ ਦੇ ਵਿੱਚ ਵਸ ਰਹੀਏ। ਸਾਹ ਸਭ ਤੇਰੀਆਂ ਭਾਬੀਆਂ ਜਿਨ੍ਹਾਂ ਦੇ ਮਨ ਵਿੱਚ ਚਾ ਸਾਸੂ ਦਾਮਣ ਤੇਰੀਆਂ ਮਾਸੀਆਂ ਸਾਲੂ ਵਾਲੀਏ ਨੀ, ਜਿਨ੍ਹਾਂ ਦੇ ਮਨ ਵਿੱਚ ਚਾ, ਦਿਲਾਂ ਦੇ ਵਿੱਚ ਵਸ ਰਹੀਏ। ਬਸ।
ਲਓ ਵੀ ਗਾਣੇ ਦੀ ਲਿਸਟ ਬਣ ਰਹੀ ਹੈ ਜਿਹੜੇ ਜਿਹੜੇ ਲਿਖਾਉਣ।
ਬੋਰਡ ਦਾ ਬੋਰਡ ਤਾਂ ਆ ਜਾਣਗੇ।
ਕਿੱਦੇ ਆਉਣੇ ਆ?
ਪਤਾ ਨਹੀਂ ਉਹ ਕਿੱਦਾਂ ਦਾ ਸੀ ਵੀਰਾ। ਤੇ ਆਹ ਸਟਿੱਕਰਾਂ ਦੀ ਗੱਲ ਕਰਦੀ ਆ, ਐਮਾਜ਼ਾਨ ਤੋਂ ਆਪਾਂ ਆਰਡਰ ਕਰ ਲੈਂਦੇ।
ਆ ਜਾਣਗੇ ਉਹ।
ਵੇਖਾਂ ਮੈਂ ਘਰੇ ਪਏ ਹੋਣਗੇ।
ਬੱਬੇ ਕਹਿੰਦਾ ਭਾ ਬੱਬੇ ਬੱਬਾ ਬਾਬਾ ਆਉਂਦਾ ਕਿ ਬਾ- ਬੱਬਾ ਆਉਂਦਾ? ਬੱਬਾ ਬੱਬਾ ਆਉਂਦਾ ਨਾ।
ਕੀ ਲਿਖਣਾ?
ਭਾਬੀ ਬੱਬਾ।
ਬੱਬਾ ਬੱਬਾ ਬੱਬਾ।
ਲੋ ਜੀ, ਪਹੁੰਚ ਗਏ ਭੈਣ ਕੇ, ਚਾਹ ਪਾਣੀ ਪੀ ਲਿਆ ਤੇ ਹੁਣ ਬਸ ਸਮਾਨ ਲਾਉਣ ਲੱਗੇ ਆ। ਜ਼ਿਆਦਾ ਸ਼ੂਟ ਨਹੀਂ ਕਰ ਰਹੇ ਕਿਉਂਕਿ ਇੱਥੇ ਫਿਰ ਥੋੜੀ ਸੰਗ ਲੱਗਦੀ ਯਾਰ, ਪਹਿਲੀ ਵਾਰੀ ਆਏ ਆ ਤੇ ਫਿਰ ਇਦਾਂ ਆਪਣੇ ਆਪ ਨੂੰ ਹੁੰਦਾ ਹਨਾ। ਲੋ ਜੀ, ਪਹੁੰਚ ਗਿਆ ਭੈਣ ਦੇ ਘਰੇ ਸਮਾਨ।
ਦੇਖੋ ਇੱਧਰ ਦਾਦੀ ਪੋਤੀ ਕੀ ਕਰੀ। ਤਕਦੀਰ ਮੰਮੀ ਦਾ ਸਿਰ ਵਾਈ ਜਾਂਦੀ ਹੈ। ਇਹ ਹੁਣ ਚੁੰਨੀ। ਦਾਦੀ ਪੋਤੀ ਦਾ ਪਿਆਰ।
ਵੀ ਸਮਾਨ ਸਮੂਨ ਹੁਣ ਅਸੀਂ ਕਿਹਾ ਨਵੇਂ ਪ੍ਰੈਸ ਟੇਬਲ 'ਚ ਰੱਖ ਲਈਏ। ਸਾਰਾ ਆਪਣਾ ਡਨ ਹੋ ਗਿਆ ਸੀਗਾ ਤੇ ਹੁਣ ਕੱਪੜੇ ਕੁਪੜੇ ਪ੍ਰੈਸ ਕਰਕੇ ਇਹ ਤੋਂ ਬਾਅਦ ਸਾਰਿਆਂ ਦੀ ਸੈਟਿੰਗ ਕਰ ਦੇਣੀ ਇਹਦੇ ਵਿੱਚ, ਵਿੱਚੇ ਪਾਪੇ ਹੁਣਾਂ ਦੇ, ਵਿੱਚੇ ਹੀ ਮਨਦੀਪ ਦੇ, ਵਿੱਚੇ ਹੀ ਮੇਰੇ, ਵਿੱਚੇ ਲਾ- ਮੈਂ ਕਦੇ ਲਾਡੀ ਕਹਿਣ ਲੱਗੀ ਸੀ, ਮੇਰੇ ਭਰਾ ਦਾ ਨਾਂ ਲਾਡੀ। ਤੇ ਇਹਦੀ ਪੂਰੀ ਸੈਟਿੰਗ ਕਰ ਦੇਣੀ ਆ ਆਪਾਂ। ਤੇ ਇਹਦੇ 'ਚ ਆਪਾਂ ਜਿਹੜਾ ਸਾਰਾ ਸਮਾਨ ਮਹਿੰਦੀ ਦਾ, ਬੈਂਗਲ ਸੈਰਮਨੀ ਦਾ ਤੇ।
ਹੋਰ ਕਾਹਦਾ? ਹਲਦੀ ਦਾ ਉਹ ਸਾਰਾ ਆਪਾਂ ਇਹਦੇ ਚ ਟਿਕਾ ਦੇਣਾ, ਉੱਪਰ ਸਪੇਸ ਹੈਗੀ ਆ ਕਾਫੀ, ਤੇ ਤਾਂ ਕਿ ਜਿਹੜਾ ਆਪਾਂ ਨੂੰ ਵਿਆਹ ਵਾਲੇ ਦਿਨ ਜਿਹੜੇ ਵੀ ਫੰਕਸ਼ਨ ਹੋਣਗੇ ਉਹਦੇ ਵਿੱਚ ਹੌਸ਼ ਪੌਸ਼ ਜਿਹੀ ਨਾ ਹੋਵੇ, ਸਮਾਨ ਪਤਾ ਹੋਵੇ ਕਿਹੜਾ ਕਿੱਥੇ ਪਿਆ ਆ। ਤੇ ਇੱਧਰ ਤਾਜੂ ਨੇ ਪਾ ਲਈ ਆ ਫਰੋਕ।
ਲਾਲੀ ਨੇ ਵੀ ਆਇਆ ਹੀ ਸੂਟ ਪਾਉਣਾ ਜਾਗੋ।
ਆ ਜੀ ਲੋ ਜੀ, ਮਿਸਟਰ ਸਮਰ ਹੁਣੇ ਪਹੁੰਚ ਚੁੱਕੇ ਆ। ਸਾਰੇ ਪੁੱਛੀ ਜਾਂਦੇ ਸੀ ਵੱਡੀ ਦੀਦੀ ਕਦੋਂ ਆਊਗੀ, ਵੱਡੀ ਦੀਦੀ ਪਹੁੰਚ ਗਿਆ, ਕਰ ਲੋ ਦਰਸ਼ਨ। ਸਾਰੇ ਪੁੱਛਦੇ ਸੀ ਕਦੋਂ ਆਉਣਗੇ। ਆਏ ਹਾਏ, ਬੜੀ
ਨੇ ਐਡਾ ਤਾਂ ਕੀਤਾ।
ਪਹੁੰਚ ਗਿਆ ਸਮਰ ਮਾਸੀ ਦੇ ਵਿਆਹ ਤੇ, ਹਨਾ?
ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਇਹ ਸਤਿ ਸ਼੍ਰੀ ਅਕਾਲ ਜੀ, ਮੈਂ ਆ ਗਿਆ।
ਮੋਹਦੀਪ ਤੇ ਤਕਦੀਰ ਉੱਧਰ ਖੇਡਣ ਲੱਗੀਆਂ।
ਉਹੀ ਗੱਲਬਾਤ ਹੋਈ ਪਈ।
ਤਕਦੀਰ, ਅ, ਮੋਹਦੀਪ ਹੌਲੀ ਬੱਚ ਵੱਜੀ। ਮੋਹਦੀਪ, ਉਹ ਮੋਦੀ, ਇਹਦੇ ਸ਼ੂ ਪਵਾ, ਕ੍ਰੌਕਸ ਇਹਦੇ।
ਹਾਂ, ਤੂੰ ਕਹਿ, ਤੇਰੇ ਆਖੇ ਪਾਊ।
ਹਾਂ, ਕਹਿ ਕਹਿ ਦੀਦੀ ਕ੍ਰੌਕਸ ਪਾ ਲਾ।
ਪਤਾ ਸੀ ਅੱਜ ਕਿੰਨੇ ਕੰਮ ਕੀਤੇ?
ਰਾਣੀ ਨੂੰ ਦੱਸੋ ਕਰਾਂ।
ਰਾਣੀ ਤਾਂ ਵਿਚਾਰੀ ਕੋਈ ਬੈਂਦੀ ਹੋਈ ਨਹੀਂ ਸਾਰਾ।
ਪਹਿਲਾਂ
ਵਧੀਆ ਨਾ ਰਾਣੀ ਸਾਡੀ।
ਅੱਜ ਸਾਰੇ ਤਾਂ ਆਪਾਂ ਕੱਪੜੇ ਸੰਭਾਲਤੇ ਵੀ ਜਿਹੜੇ ਵੀ ਹੁਣ ਪਾਉਣੇ ਸੀਗੇ, ਫਿਰ ਆਂਟੀ ਹੁਣਾਂ ਦੇ ਵੀ, ਭੈਣਾਂ ਦੇ, ਇਹਨਾਂ ਆਂਟੀ ਦੇ, ਦੋਨਾਂ ਅੰਕਲਾਂ ਦੇ ਵੀ, ਸਾਰਿਆਂ ਦੇ ਪ੍ਰੈਸ ਕਰਕੇ ਅਸੀਂ ਰੱਖਤੇ।
ਦੋਨਾਂ ਅੰਕਲਾਂ ਦੇ ਤਾਂ ਉਹੀ ਕਹਿਤਾ, ਉਹ ਅੰਕਲਾਂ ਦੇ ਥੋੜੇ ਕੀਤੇ ਆ, ਮਾਸੜ ਦੇ ਕੀਤੇ ਆ ਇਕੱਲੇ ਦੋ ਕੁੜਤੇ ਪਜਾਮੇ।
ਉਹ ਅੰਕਲ ਦੇ ਸੀ ਇਕੱਲੇ, ਮੈਂ ਤਾਂ ਕਿਤੇ ਦੋਨਾਂ ਅੰਕਲਾਂ ਦੇ ਸੀ। ਕੋਈ ਗੱਲ ਨਹੀਂ, ਆਵਾਂਗੇ।
ਬੈਂਗਲ ਦਾ ਸਮਾਨ ਅਲੱਗ ਕਰਕੇ ਰੱਖਤਾ, ਹਲਦੀ ਵਾਲਾ ਸਮਾਨ ਅਲੱਗ ਕਰਕੇ ਰੱਖਤਾ, ਜਾਗੋ ਵਾਲਾ ਅਲੱਗ
ਵੀ ਜਿਹੜਾ ਅਸੀਂ ਨਵਾਂ ਪ੍ਰੈਸ ਤੇ ਵਾਲਾ ਲੈ ਕੇ ਆਏ ਸੀ, ਉਹਦੇ ਸਾਰਾ ਸੈੱਟ ਕਰਤਾ।
ਵੀ ਹੁਣ ਸਾਡੇ ਚੋਂ ਕੋਈ ਵੀ ਜਣੀ ਜਾ ਕੇ ਉੱਥੋਂ ਸਮਾਨ ਚੱਕ ਕੇ ਲਿਆ ਸਕਦਾ।
ਨਾ ਅਸੀਂ ਆਂਟੀ ਨੂੰ ਹੁਣ ਨਾ ਅਸੀਂ ਆਂਟੀ ਨੂੰ ਕੱਢ ਕੇ ਕੱਪੜੇ ਦੇਣੇ, ਨਾ ਅੰਕਲ ਨੂੰ ਦੇਣੇ, ਕਿਸੇ ਨੂੰ ਨਹੀਂ ਦੇਣੇ। ਸਾਰਿਆਂ ਨੂੰ ਦੱਸਤਾ, ਹੁਣ ਚੱਕ ਕੇ ਪਾ ਲੈਣਗੇ ਸਾਰੇ।
ਨੂੰ ਸਿਖਾਉਂਦੇ ਆ ਵਲੌਗ ਬਣਦਾ।
ਰਾਣੀ ਉਹ ਵੀ ਸਿੱਖੀ ਸਿਖਾਈ ਆ।
ਲੈ ਲਾ ਵਿਚਾਰ ਰਾਣੀ।
ਚੱਕ ਰਾਣੀ। ਲਓ ਵੀ ਹੁਣ ਆਪਾਂ ਆਥਣ ਦਾ ਜਿਹੜਾ ਬਸ ਕੱਲ ਦਾ ਦਿਨ ਰਹਿ ਗਿਆ ਸੰਗਤਾਂ ਦੇ ਡੇਰੇ, ਫਿਰ ਕੱਲ ਤੋਂ ਇੱਧਰ ਹੀ ਪਰਮਾਨੈਂਟ ਪਰਮਾਨੈਂਟ ਹੀ ਹੈ ਡੇਰੇ। ਅੱਜ ਹੀ ਜਾਣਾ ਆ ਇਹਨਾਂ ਨੇ। ਦਵਿੰਦਰ ਨੂੰ ਤਾਂ ਰੱਖਣਾ ਐ ਕੀ, ਇੱਥੇ ਹੀ ਰੱਖਣਾ ਦਵਿੰਦਰ ਨੂੰ, ਭੱਜਦੀ ਆ।
ਮੈਂ ਤਾਂ ਨੂੰ ਕਹਿਦਾ ਜਿੱਥੇ ਅੱਜ ਮੰਜੜਾ ਹੈ, ਮੈਂ ਕਿਹਾ ਆਪਾਂ ਤਾਂ ਇੱਥੇ ਹੀ ਕੰਬਲ ਸੁੱਟ ਕੇ ਪੈ ਕਰਨਾ।
ਤੇ ਹੋਰ
ਉਹ ਕਿਤੇ ਹੋਰ ਸੀਟ ਮਿਲੇ ਤੇ ਲਾ ਕੋਲੇ ਹੈ।
ਉੱਥੇ ਹੀ ਆਪਣਾ ਸਵਾਦ ਮੈਂ ਤਾਂ ਨਹੀਂ ਉੱਥੇ ਮੰਜੇ ਲਾ ਲਾਂਗੇ ਜਾਂ ਗੱਦੇ ਲਾ ਲਾਂਗੇ।
ਅਲਮਾਰੀ ਕੋਲੇ ਹੀ। ਹਾਂ, ਗੱਦੇ ਸਹੀ ਨਹੀਂ ਲੱਗਣਗੇ।
ਗੱਦੇ ਸਹੀ ਲੱਗਣਗੇ ਉੱਥੇ।
ਗੱਦੇ ਲਿਆ ਕੇ ਤਾਂ ਉੱਥੇ ਲਾ ਕੇ।
ਇੰਨੀ ਅੱਗ ਨਾ ਕਰੋ।
ਨਹੀਂ ਵਿਚਾਰੀ ਦਾ ਨਵਾਂ ਸਰਦਾ ਹੀ ਸੂਟ
ਪਾਣ ਸੋ ਮਚਾ ਦੇਣਾ ਸੀ ਰਾਣੀ ਨੇ ਬੂ।
ਨਹੀਂ ਨਹੀਂ, ਮੈਂ ਤਾਂ ਅੱਗ ਘਟਾਈ ਹੈ, ਰੋਟੀ ਇੱਕ ਵੀ ਨਹੀਂ ਸੀ ਸੋਹਣੀ।
ਭਾਬੀ।
ਰਾਣੀ ਦੇ ਕੋਈ ਇਲਜ਼ਾਮ ਨਾ ਲਾਓ, ਰਾਣੀ ਬਹੁਤ ਕੰਮ ਕਰਦੀ ਆ।
ਹੂੰ।
ਸੌਂ ਗਈ?
ਮਸਾਂ ਹੀ ਸੁੱਤੀ ਅੱਜ ਤਾਂ ਤਾਜੂ ਨੇ ਜਿਹੜੀਆਂ ਸਾਡੀਆਂ ਬੱਸ- ਬੱਸ ਕਰਾਈ ਆ।
ਸਾਡੀਆਂ ਕੀ, ਸਾਡੀਆਂ ਉਹ ਸਾਡੀਆਂ ਨਾਮ।
ਕਿਉਂ, ਮੈਂ ਵਿੱਚ ਦੀ ਕਿੰਨੀ ਵਾਰੀ ਚੱਕੀ ਆ। ਹੋਰ ਬਹੁਤ ਕੰਮ ਸੀ ਅੱਜ ਮੈਨੂੰ। ਰੋਟੀ ਖਾਧੀ ਬਿਨਾਂ ਨਹੀਂ ਜਾਣਾ।
ਰੋਟੀਆਂ ਤਾਂ ਖਾ ਕੇ ਤੁਰੇ।
ਵਿਚੋਲਾ ਸਾਹਿਬ, ਰੋਟੀ ਖਾ ਕੇ ਏਦਾਂ ਨਹੀਂ ਜਾਣ ਦੇਣਾ ਸੀ। ਆ ਰੋਟੀ ਬਣੀ ਪਈ ਆ।
ਨਹੀਂ, ਰੋਟੀ ਖਾ ਕੇ ਤੁਰੇ ਅਸੀਂ।
ਲੈ, ਕਿਹੜੇ ਵੇਲਿਆਂ ਦੀ ਖਾਧੀ ਰੋਟੀ? ਦੋ ਘੰਟੇ ਦਾ ਰਾਹ ਚ ਲੱਗ ਗਿਆ ਤੁਹਾਨੂੰ। ਹਾਂ।
ਚਲੋ, ਅਜੇ ਤਾਂ ਰੋਟੀ ਪਾਣੀ ਛਕਿਆ ਵਿਆ।
ਤੇਰਾ ਤਾਂ ਹੋਰ ਵੀ।
ਹੋਰ ਚਲੋ।
ਚਾ- ਰੋਟੀ ਦੋ ਨਾ, ਇਹਨੇ ਤਾਂ ਛਕਣੀ ਆ।
ਹੈਂ?
ਡੱਬੇ ਵੀ ਆਇਆ।
ਇੱਕ ਨਹੀਂ ਆ, ਫਿਲਮਾਂ ਐਵੇਂ ਨਹੀਂ ਬੰਦ, ਮੈਂ ਦਿਮਾਗ ਨਾਲ ਪੈਂਦੇ ਆ।
ਲੈ ਬਾਈ।
ਚਲੋ।
ਤੇਰਾ ਖੇਸ ਤੇ ਤੇਰਾ ਡੱਬਾ।
ਸਾਰੇ ਤੇ ਉਹ ਕਰਦੇ ਬੂੜੀ ਦਾ ਵੀ ਬੂੜੀ ਦਾ ਵੀ।
ਡੱਬਾ ਦਾ ਦੇ ਡੱਬਾ ਦਾ ਜਾਂਦੇ ਸਮਾਪਤ।
ਮੈਂ ਕਹਦਾ।
ਕਹਿੰਦਾ ਡੱਬਾ ਤਾਂ ਜਾਂਦੇ ਹੀ ਸਮਾਪਤ।
ਚੱਲ ਵਧੀਆ।
ਹੈ ਬਈ ਲੈ।
ਖੇਸ।
ਉਹਨੂੰ ਭਾਬੀ ਹੋਰਾਂ ਨੂੰ ਮਾਂ
ਫੜਾ ਦਿੰਦੇ।
ਲੈ ਆਪਦੀ ਮਨ।
ਆ ਬੂਰੀ ਨੂੰ ਫੜਾ ਬਾਦਰ ਦਾ। ਲਓ ਜੀ ਬਾਬੇ, ਅੱਜ ਦੇ ਵਲੌਗ ਦਾ ਕਰਦੇ ਆ ਐਂਡ ਤੇ ਮਿਲਦੇ ਆ ਆਪਾਂ ਨਵੇਂ ਵਲੌਗ ਦੇ ਨਾਲ। ਤੇ ਅੱਜ ਦਾ ਵਲੌਗ ਜਿਹੜਾ ਬਹੁਤ ਘੈਂਟ ਸੀਗਾ ਤੇ ਬਹੁਤ ਵਧੀਆ ਤੇ ਸੋਹਣਾ ਭਾਗਾਂ ਵਾਲਾ ਦਿਨ ਚੜਿਆ ਸੀਗਾ। ਤੇ ਅੱਜ ਵੱਡੀ ਭੈਣ ਵੀ ਆ ਗਈ ਆ, ਫਿਰ ਮਗਰੋਂ ਬਾਪੂ ਜਾ ਕੇ ਲਿਆਇਆ ਸੀਗਾ ਹਨਾ। ਤੇ ਦੂਜੇ ਨੰਬਰ ਤੇ ਗੱਲ ਇਹ ਸੀਗੀ ਵੀ ਮਨਦੀਪ ਦੇ ਸਹੁਰੇ ਅੱਜ ਮੈਂ ਗਿਆ ਸੀ ਪਹਿਲੀ ਵਾਰੀ, ਪਹਿਲੀ ਵਾਰੀ ਕਿ ਦੂਜੀ ਵਾਰੀ ਗਿਆ ਸੀਗਾ, ਕਿਉਂਕਿ ਪਹਿਲੀ ਵਾਰੀ ਸੀ ਦੇਖਣ ਗਏ ਸੀਗੇ ਬਾਈ ਨੂੰ ਤੇ ਦੂਜੀ ਵਾਰੀ ਗਿਆ ਸੀਗਾ। ਤੇ ਉੱਥੇ ਬਈ ਵਲੌਗ ਸ਼ੂਟ ਕਰਨ ਦਾ ਥੋੜ੍ਹਾ ਜਿਹਾ ਕਾਰਨ ਇਹ ਰਿਹਾ ਕਿਉਂਕਿ ਪਹਿਲੀ ਵਾਰੀ ਗਏ ਸੀ ਹਨਾ, ਮਤਲਬ ਅਫੀਸ਼ੀਅਲੀ ਤੌਰ 'ਤੇ ਤਾਂ ਪਹਿਲੀ ਵਾਰੀ ਗਏ ਸੀਗੇ ਤੇ ਇਸ ਕਰਕੇ ਸੰਗ ਲੱਗਦੀ ਸੀਗੀ। ਸੋ ਥੋੜ੍ਹਾ ਬਹੁਤ ਜਿੰਨਾ ਕੁ ਹੋਇਆ ਉਹਨਾਂ ਕੁ ਸ਼ੂਟ ਕੀਤਾ। ਸੋ ਵਿਆਹ ਤੋਂ ਬਾਅਦ ਆਪਾਂ ਪਰਫੈਕਟ ਤਰੀਕੇ ਨਾਲ ਸਾਰਿਆਂ ਨਾਲ ਇੰਟਰੋਡਿਊਸ ਕਰਵਾਵਾਂਗੇ ਹਨਾ, ਕਿਉਂਕਿ ਅਹ, ਤੁਹਾਨੂੰ ਪਤਾ ਹੀ ਆ ਹਨਾ, ਕੇਰਾਂ ਸੰਗ ਲੱਗਦੀ ਹੁੰਦੀ ਹੈ ਬੰਦੇ ਨੂੰ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਕਿਉਂਕਿ ਨੌ ਤਰੀਕ ਆ ਗਈ ਆ ਤੇ ਨੌ ਤਰੀਕ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਬਸ ਵਿਆਹ ਸ਼ੁਰੂ ਆ ਹੁਣ। ਵਿਆਹ ਤਾਂ ਕਿੱਦਾਂ ਦਾ ਸ਼ੁਰੂ ਆ ਵੈਸੇ। ਬਾਕੀ ਚਲੋ ਜੀ, ਹੁਣ ਕਰਦੇ ਹਾਂ ਆਪਾਂ ਇਸ ਵਲੌਗ ਨੂੰ ਖਤਮ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਕੱਲ੍ਹ ਨੂੰ ਧਰਾਂਗੇ ਟੈਂਕੀ ਵਗੈਰਾ ਤੇ ਨਾਲੇ ਕੁਝ ਹੋਰ ਕੰਮ ਕਰਾਂਗੇ ਜਿਹੜੇ ਕਰਨ ਵਾਲੇ ਆ। ਸ਼ਾਇਦ ਮੈਂ ਆਪਣੇ ਕੱਪੜੇ ਵਗੈਰਾ ਵੀ ਫੜ ਕੇ ਲਿਆਉਂਗਾ। ਬਾਕੀ ਹੁਣ ਕੱਲ੍ਹ ਵਾਲੇ ਵਲੌਗ 'ਚ ਦੇਖਿਓ ਵੀ ਕੀ ਬਣਦਾ, ਠੀਕ ਹੈ। ਤੇ ਬਾਏ ਬਾਏ ਜੀ, ਗੁੱਡ ਨਾਈਟ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ। ਬਾਏ ਬਾਏ ਜੀ, ਗੁੱਡ।